ਮੈਂ ਰੋਂਦਾ ਫਿਰਦਾ ਬਾਬਲਾ, ਕੁਝ ਨਹੀਂ ਮੇਰੇ ਪੱਲੇ। ਸਾਥ ਲੋਕਾਂ ਛੱਡ ਦਿੱਤਾ, ਅਸੀਂ ਤਾਂ ਰਹਿ ਗਏ ਕੱਲਮ ਕੱਲੇ। ਮੈਂ ਰੋਂਦੇ ਨੇ ਮਰ ਜਾਣਾ ਏ, ਮੈਂ ਰੋਂਦੇ ਨੇ ਮਰ ਜਾਣਾ, ਜਿਹੜਾ ਫੇਰ ਆ ਕੇ ਪਾਇਆ। ਛੱਡੀ ਖੇਡ ਗੁਣਗਣਿਆ ਵੇ, ਤੂੰ ਕਾਹਤੋਂ ਨਾ ਦਰਸ਼ ਦਿਖਾਇਆ? ਆ ਕੇ ਖੇਡ ਗੁਣਗਣਿਆ ਵੇ, ਕਿਉਂ ਨਾ ਫੇਰ ਆ ਕੇ ਪਾਇਆ ਵੇ? ਤੇਰਾ ਆਸਰਾ ਤੱਕਿਆ ਏ, ਹੋਰ ਕੋਈ ਨੀ ਸਾਡਾ ਦਰਦੀ। ਅਸੀਂ ਤੇਰੇ ਹੋ ਗਏ ਆ, ਅੱਗੇ ਬਾਬਾ ਤੇਰੀ ਮਰਜ਼ੀ।
ਜਕਰਾ ਬਾਪੂ ਗੁਣਗਣੇ ਦਾਸ ਦਾ, ਜਕਰਾ ਬਾਪੂ ਨਿੱਕੇ ਸਾਧ ਦਾ। ਹਾਂ ਭਾਈ ਓਏ, ਫਿਰ ਕਿਸੇ ਨੇ ਕੋਈ ਘਰ ਦੀ ਬਾਬਤ ਕਣ ਪਾਏ ਹੋਣ, ਪਾਏ ਕਿਸੇ ਜਨਾਨੀ ਨੇ ਹੁਣ। ਹੈ ਭਾਈ ਕੋਈ? ਭਾਈ ਉਹਨਾਂ ਦੇ ਕੋਈ ਦੋ ਭਰਾਵਾਂ ਦਾ ਪਰਿਵਾਰ ਹੋਵੇ।
ਜੇ ਕਿਸੇ ਦਾ ਸਵਾਲ ਭਾਈ ਕਾਣਾ ਹੈ ਤਾਂ ਬਾਬਾ ਜੀ ਤੋਂ ਸਵਾਲ ਲੈ ਸਕਦੇ ਹੋ।
ਆਪਣੇ ਕਹਣਾ ਮਾਤਾ, ਪਿੰਡ ਕਿਹੜਾ? ਆਈ ਪਿੰਡ ਆਈ? ਹਾਂਜੀ, ਇੱਥੇ ਗਾਂ ਆਇਓ। ਮਾਤਾ ਇੱਕ ਗੱਲ ਦੱਸਿਓ, ਆਪਣੇ ਦੋ ਭਰਾਵਾਂ ਦਾ ਪਰਿਵਾਰ ਕਿਹਦਾ? ਪਰਿਵਾਰ 'ਚ ਦੋ ਭਰਾ ਹੋਣ, ਪਿੱਛੇ ਹੋਣ ਕਿਤੇ ਸਾਰੇ ਵੱਡੇ ਭਰਾ 'ਚ, ਪਰਿਵਾਰ 'ਚ ਕਿਤੇ ਵੀ ਦੋ ਭਰਾ ਹੈ ਨਹੀਂ। ਪੱਕਾ ਮਾਤਾ? ਚੱਲੀ ਬਾਬਾ।
ਵੈਰੀ ਜ਼ਾਲਮਾਂ ਦੇ ਹੱਥਾਂ ਵਿੱਚ ਸੱਜਣਾ ਹਵੇ ਸੱਜਣਾ, ਵੈਰੀ ਜ਼ਾਲਮਾਂ ਦੇ ਹੱਥਾਂ ਵਿੱਚ ਸੱਜਣਾ ਹਵੇ ਸੱਜਣਾ, ਵੈਰੀ ਜ਼ਾਲਮਾਂ ਦੇ ਹੱਥਾਂ ਵਿੱਚ ਸੱਜਣਾ, ਸਾਡੇ ਤਾਂ ਸਾਰੇ ਚਾਅ ਵਿਕ ਗਏ। ਅਸੀਂ ਹੀਰਿਆਂ ਦੇ ਨਾਲੋਂ ਵੱਧ ਕੀਮਤੀ ਕੌਡੀਆਂ ਦੇ ਭਾਅ ਵਿਕ ਗਏ, ਹਾਏ ਕੌਡੀਆਂ ਦੇ ਭਾਅ ਵਿਕ ਗਏ, ਹਾਏ ਕੌਡੀਆਂ ਦੇ ਭਾਅ ਵਿਕ ਗਏ। ਵੈਰੀ ਜ਼ਾਲਮਾਂ ਦੇ ਹੱਥਾਂ ਵਿੱਚ ਬਾਬਾ ਜੀ ਵੇ ਬਾਬਾ ਜੀ,
ਮਾਤਾ ਇੱਕ ਗੱਲ ਦੱਸਿਓ, ਇਹ ਆਪਣੇ ਪਰਿਵਾਰ 'ਚ ਸਰੀਰ ਤੇ ਦਿੱਕਤ ਕਿਹਦੇ ਰਹਿੰਦੀ ਆ? ਹਾਂਜੀ ਹਾਂਜੀ, ਕਿਹਦੇ ਆ ਮਾਤਾ? ਤੁਹਾਡੇ ਆ? ਤੁਹਾਡਾ ਨਾਂ ਕੀ ਆ ਜੀ? ਸਿਮਰਨ। ਤੇ ਸੰਦੀਪ ਕੌਣ ਆ ਜੀ? ਕੋਈ ਤੁਹਾਡੀ ਜਾਣਕਾਰੀ 'ਚ ਹੋਵੇ, ਦੇਖ ਲਓ ਮਾਤਾ। ਮਾਤਾ ਇਹਨਾਂ ਦੇ ਪੁੱਛਿਆ, ਤੁਹਾਡੀ ਕੁੜੀ ਆ? ਠੀਕ ਆ। ਕੌਣ ਆ ਮਾਤਾ ਸੰਦੀਪ? ਕੁੜੀ ਆ ਤੁਹਾਡੀ?
ਵੈਰੀ ਜ਼ਾਲਮਾਂ ਦੇ ਹੱਥਾਂ ਵਿੱਚ ਬਾਬਾ ਜੀ, ਓ ਬਾਬਾ ਜੀ, ਵੈਰੀ ਜ਼ਾਲਮਾਂ ਦੇ ਹੱਥਾਂ ਵਿੱਚ ਸੱਜਣਾ ਹਾਂ ਵੇ ਸੱਜਣਾ, ਵੈਰੀ ਜ਼ਾਲਮਾਂ ਦੇ ਹੱਥਾਂ ਵਿੱਚ ਸੱਜਣਾ, ਸਾਡੇ ਤਾਂ ਸਾਰੇ ਚਾਅ ਵਿਕ ਗਏ। ਅਸੀਂ ਹੀਰਿਆਂ ਦੇ ਨਾਲੋਂ ਵੱਧ ਕੀਮਤੀ ਕੌਡੀਆਂ ਦੇ ਭਾਅ ਵਿਕ ਗਏ। ਹਾਏ, ਅਸੀਂ ਹੀਰਿਆਂ ਦੇ ਨਾਲੋਂ ਵੱਧ ਕੀਮਤੀ ਕੌਡੀਆਂ ਦੇ ਭਾਅ ਵਿਕ ਗਏ। ਹਾਏ, ਕੌਡੀਆਂ ਦੇ ਭਾਅ ਵਿਕ ਗਏ। ਹਾਏ, ਕੌਡੀਆਂ ਦੇ ਭਾਅ ਵਿਕ ਗਏ।
ਹਾਂਜੀ, ਕੀ ਮਾਤਾ ਤੁਹਾਨੂੰ ਕੋਈ ਪਤਾ ਤੁਹਾਡੇ ਪਰਿਵਾਰ 'ਚ ਜਾਂ ਤੁਹਾਡੇ ਵੱਡਿਆਂ 'ਚ ਕੋਈ ਦੋ ਭਰਾਵਾਂ ਦਾ ਪਰਿਵਾਰ ਕਿਹਦਾ ਹੈ? ਕਿਹਦਾ ਹੈ? ਠੀਕ ਹੈ ਜੀ, ਤਾੜੀ ਮਾਰ ਮੇਰੇ ਗੁਰੂ ਦੇ ਨਾਂ ਦੀ। ਆ ਗਿਆ ਮਾਤਾ, ਚੱਲੀ ਬਾਬਾ।
One, two, three, four, ਚੱਕ। ਅਸੀਂ ਬਾਬਾ ਜੀ ਯਕੀਨ ਦਾ ਮੁਕੱਦਮਾ ਕਚਹਿਰੀ ਵਿੱਚ ਹਾਰ ਗਏ। ਨਾ ਕੋਈ ਜੱਜ ਦਾ ਕਸੂਰ ਨਾ ਵਕੀਲ ਦਾ, ਸਾਡੇ ਹੀ ਸਾਨੂੰ ਮਾਰ ਗਏ। ਅਸੀਂ ਬਾਬਾ ਜੀ ਯਕੀਨ ਦਾ ਮੁਕੱਦਮਾ ਕਚਹਿਰੀ ਵਿੱਚ ਹਾਰ।
ਕਿ ਮਾਤਾ ਇੱਕ ਸਿੱਖ ਨੂੰ ਮੰਨਦੇ ਆ ਪੰਜ ਕਾਪੜੀ ਵਾਲੇ? ਠੀਕ ਹੈ। ਇਹ ਢਾਈ ਤੋਂ ਤਿੰਨ ਕਿੱਲੇ ਜ਼ਮੀਨ ਕਿੱਥੇ ਪੈਂਦੀ ਹੈ, ਕਿਹਦੀ ਹੈ? ਢਾਈ ਤੋਂ ਤਿੰਨ ਕਿੱਲੇ ਜ਼ਮੀਨ ਕੋਈ ਪਹਿਲਾਂ ਹੋਵੇ ਮਾਤਾ? ਠੀਕ ਹੈ। ਇਹ ਕੋਈ ਮੜੀਆਂ ਬਾਹਰ ਖੇਤ ਚ ਆਈ? ਠੀਕ ਹੈ ਜੀ। ਪਹਿਲਾਂ ਹਾਂਜੀ, ਪਹਿਲਾਂ ਦਾ ਨਹੀਂ ਪਤਾ, ਹੁਣ ਘਰੇ ਬਣੀਆਂ। ਠੀਕ ਹੈ ਜੀ। ਇਹ ਨੌਜਵਾਨ ਮੌਤ ਕਿਹਦੀ ਹੋਈ ਹੈ ਤੁਹਾਡੇ ਪਰਿਵਾਰ ਚ? ਇਹ ਹੁਣ ਦੇ ਪੀੜ੍ਹੀ ਚੋਂ ਨਹੀਂ, ਪਿਛਲੀ ਪੀੜ੍ਹੀ ਚੋਂ ਦੇਖੋ ਮਾਤਾ, ਤੁਹਾਡੇ ਸਹੁਰਿਆਂ ਚੋਂ। ਠੀਕ ਹੈ, ਚੱਲੀ ਬਾਬਾ ਇੱਥੇ।
ਧੰਨ। One, two, three, four, ਚੱਕ। ਅਸੀਂ ਬਾਬਾ ਜੀ ਯਕੀਨ ਦਾ ਮੁਕੱਦਮਾ ਕਚਹਿਰੀ ਵਿੱਚ ਹਾਰ ਗਏ। ਨਾ ਕੋਈ ਜੱਜ ਦਾ ਕਸੂਰ ਨਾ ਵਕੀਲ ਦਾ, ਸਾਡੇ ਹੀ ਸਾਨੂੰ ਮਾਰ ਗਏ। ਸਾਨੂੰ ਜਿੰਨਾ ਉੱਤੇ ਰੱਬ ਜਿੱਡਾ ਮਾਣ ਸੀ, ਹਾਏ ਵੇ ਮਾਣ ਸੀ। ਸਾਨੂੰ ਜਿੰਨਾ ਉੱਤੇ ਰੱਬ ਜਿੱਡਾ ਮਾਣ ਸੀ, ਕਚਹਿਰੀ ਚ ਗਵਾਹ ਵਿਕ ਗਏ। ਅਸੀਂ ਹੀਰਿਆਂ ਦੇ ਨਾਲੋਂ ਵੱਧ ਕੀਮਤੀ ਕੌਡੀਆਂ ਦੇ ਭਾਅ ਵਿਕ ਗਏ, ਹਾਏ ਕੌਡੀਆਂ ਦੇ ਭਾਅ ਵਿਕ ਗਏ, ਹਾਏ ਕੌਡੀਆਂ ਦੇ ਭਾਅ ਵਿਕ ਗਏ।
ਇਹ ਮਾਤਾ ਦਬਾਅ ਕਿਹਨੂੰ ਪੈ ਜਾਂਦਾ? ਦਬਾਅ ਦਬਾਅ। ਹਾਂਜੀ, ਠੀਕ ਹੈ ਜੀ। ਇੱਕ ਐਡਾ ਕੁ ਜਵਾਕ ਕਿਹਨੂੰ ਦਿਖਦਾ ਛੋਟਾ? ਤੁਹਾਨੂੰ ਨਹੀਂ ਦਿਖਦਾ? ਕੀ ਇਹ ਜਿਹੜਾ ਮੁੱਕਿਆ ਇਹਨੂੰ ਮੰਨਦੇ ਹੋ? ਠੀਕ ਆ, ਸਾਰੇ ਘਰ ਮੰਨਦੇ ਆ ਮਾਤਾ। ਠੀਕ ਹੈ ਜੀ। ਪਰ ਜਦੋਂ ਦਬਾਅ ਪੈਂਦਾ ਉਦੋਂ ਇਹ ਬੰਦਾ ਦੀਂਦਾ ਹੀ ਦੀਂਦਾ ਆਈ ਆ ਨਹੀਂ? ਜੇ ਮਾਤਾ ਮੰਨੀ ਜਾਂਦੇ ਹੋ ਤੇ ਫਿਰ ਇਹ ਦਿੱਕਤ ਕਿਉਂ ਉਠਾਉਂਦਾ? ਇਹ ਚਾਂ ਚੱਕ ਪੇਟ 'ਚ ਦਿੱਕਤ ਕਿਹਦੇ ਬਣੀ ਸੀ? ਹਾਂਜੀ, ਤੁਹਾਡੇ ਹੀ ਬਣੀ ਸੀ। ਚੱਲੀ ਬਾਬਾ।
ਓਏ ਆ ਗਿਆ ਦਰ ਤੇ ਤੇਰੇ ਬਜ਼ੁਰਗਾ, ਪੂਰ ਤੇ ਮੇਰਾ ਪੱਖ। ਓ ਰੱਖ ਜਦੂ ਖੋਰਿਆ ਲਾਜ ਮੇਰੀ ਰੱਖ, ਰੱਖ ਪੱਕਾ ਪੀਣਿਆ ਲਾਜ ਮੇਰੀ ਰੱਖ, ਓ ਰੱਖ ਜਦੂ ਖੋਰਿਆ ਲਾਜ ਮੇਰੀ ਰੱਖ। ਆਇਆ
ਇੱਕ ਤਾਂ ਮਾਤਾ ਤੁਹਾਡੇ ਤੇ ਦਿੱਕਤ ਬਣਦੀ ਆ, ਇੱਕ ਤੁਹਾਡੇ ਤੋਂ ਇਲਾਵਾ ਹੋਰ ਕਿਹਦੇ ਤੇ ਬਣਦੀ ਆ? ਇੱਕ ਤਾਂ ਤੁਹਾਡੇ ਤੇ ਦਿੱਕਤ ਬਣ ਗਈ, ਇੱਕ ਹੋਰ ਕਿਹਦੇ ਤੇ ਬਣੀ ਸੀ? ਬਣੀ ਕਿਸੇ ਜਨਾਨੀ ਤੇ ਸੀ। ਠੀਕ ਹੈ ਜੀ। ਪੁੱਛ ਇੱਕ ਕਰਦੀ ਸੀ ਮਾਤਾ ਤੁਹਾਡੀ, ਉਹ ਕਿੱਧਰ ਗਈ ਗੁੜੀਆ? ਇਹ ਉਹਦੇ ਸਰੀਰ ਤੇ ਵੀ ਦਿੱਕਤ ਬਣਦੀ ਆ। ਚੱਲ ਕੋਈ ਗੱਲ ਨਹੀਂ ਮਾਤਾ, ਬੈ ਇੱਥੇ ਬੈਠ ਜਾਂਦੇ। ਉਹ ਮਾਤਾ ਖੜ ਜੋ, ਗੱਲ ਤਾਂ ਆ ਜਾਂਦੇ ਹੋ, ਕੋਈ ਨਹੀਂ। ਇਹ ਦੂਜੀ ਮੈਨੂੰ ਗੱਲ ਦੱਸਿਓ, ਇੱਕ ਤਾਂ ਇਹ ਸੇਵਾ ਕਰਦਾ ਤੇ ਦੂਜਾ ਪਾਉਣ ਚੱਲਣਾ ਕਿਹਦੇ ਤੇ ਆ? ਤੁਹਾਡੇ ਤੇ ਹੀ ਆ। ਚੱਲੀ ਬਾਬਾ।
ਇੱਕ ਦੋ ਤਿੰਨ ਚਾਰ ਚੱਕ।
ਆ ਬਾਬਾ ਮਾਨਕ ਸਿੰਘ ਦਾ ਸੂਟਾ ਗੱਲ ਕੱਢ ਧੁਰ ਅੰਦਰੋਂ, ਬਾਬਾ ਮਾਨਕ ਸਿੰਘ ਦਾ ਸੂਟਾ ਗੱਲ ਕੱਢ ਧੁਰ ਅੰਦਰੋਂ, ਬਾਬਾ ਮਾਨਕ ਸਿੰਘ ਦਾ ਸੂਟਾ ਗੱਲ ਕੱਢ ਧੁਰ ਅੰਦਰੋਂ। ਆਇਆ
ਇਹ ਮਾਤਾ ਤੁਹਾਡੇ ਤੇ ਹੀ ਪੌਣ ਚੱਲੀ ਜਾਂ ਤੁਹਾਡੇ ਤੋਂ ਇਲਾਵਾ ਵੀ ਪਹਿਲਾਂ ਕਿਸੇ ਤੇ ਚੱਲਦੀ ਰਹੀ ਆ? ਦਿਓਰ ਤੇ ਵੀ ਚੱਲਦੀ ਹੈ। ਇਹ ਗੱਦੀ ਕਿਹਨੇ ਚੱਕੀ ਹੈ? ਦਿਓਰ ਨੇ ਚੱਕੀ ਆ। ਤੁਸੀਂ ਸਿੱਧੀ ਸਧਾਰਨ ਸੇਵਾ ਕਰਦੇ ਹੋ, ਪਰ ਪੌਣ ਫੇਰ ਵੀ ਚੱਲਦੀ ਆ। ਆਈ ਆ ਮਾਤਾ, ਗੱਲ ਦੱਸੋ, ਲੱਖ ਦਾ ਤੇ ਪੀਰ ਨੂੰ ਮੰਨਦੇ ਹੋ? ਕੋਟਲੇ ਵਾਲੇ ਪੀਰ ਨੂੰ। ਠੀਕ ਹੈ ਜੀ। ਇੱਕ ਮਾਤਾ ਗੱਲ ਦੱਸਿਓ, ਇਹ ਤੁਹਾਡੇ ਪਰਿਵਾਰ 'ਚ ਨੌਜਵਾਨ ਜਨਾਨੀ ਕੌਣ ਮਰਦੀ ਆ? ਹਾਂ, ਇਹ ਕੋਈ ਵੱਡਿਆਂ ਦੀ ਥਾਂ ਲੱਗਦੀ ਆ। ਤੁਹਾਡੀ ਸੱਸ ਤੇ ਵੀ ਦਿੱਕਤ ਬਣਦੀ ਰਹੀ ਆ? ਬਣਦੀ ਰਹੀ ਆ ਨਾ ਮਾਤਾ? ਚੱਲੀ ਬਾਬਾ।
ਇੱਕ ਦੋ ਤਿੰਨ ਚਾਰ, ਚੱਕ ਓਏ ਮੇਰੀ ਸਾਹ। ਉਹ ਮਿੱਠੀ ਮਿੱਠੀ ਲਹਿਰ ਜੀ ਬਣਾਈ ਜਾਂਦਾ ਏ ਬਾਬਾ ਪੁੱਛਾਂ ਦੇ, ਪੁੱਛਾਂ ਦੇ ਪਟਾਕੇ ਬਾਬਾ ਪਾਈ ਜਾਂਦਾ ਏ ਅੱਜ, ਪੁੱਛਾਂ ਦੇ, ਪੁੱਛਾਂ ਦੇ ਪਟਾਕੇ ਬਾਬਾ ਪਾਈ ਜਾਂਦਾ ਏ ਅੱਜ ਪੁੱਛਾਂ ਦੇ।
ਮਾਤਾ, ਤੁਹਾਡੇ ਸਹੁਰੇ ਹੋਣ, ਤੁਹਾਡੇ ਦਾਦੇ ਸਹੁਰੇ ਵਰਗੇ ਹੋਣੇ। ਚਾਰ ਭਰਾ ਕੌਣ ਸੀ? ਕੌਣ ਹੈ ਘਰ ਵਾਲੇ? ਠੀਕ ਹੈ ਜੀ। ਇਹ ਕੋਈ ਦੂਜੇ ਪਰਿਵਾਰਾਂ 'ਚ ਵੀ ਦਿੱਕਤ ਬਣਦੀ ਆ? ਆਈ ਹੈ ਨਾ ਮਾਤਾ? ਤੁਹਾਡੇ ਤੇ ਜਿਵੇਂ ਹੈ, ਉਹਨਾਂ ਦੇ ਕੋਈ ਘੱਟ ਆ, ਕਿਸੇ ਦੇ ਵੱਧ ਆ, ਆਈ ਹੈਗਾ ਨਾ? ਇਹ ਤੁਹਾਡੇ ਪਿੱਛੇ ਗੱਦੀ ਕੌਣ ਕਰਦਾ ਰਿਹਾ? ਹਾਂਜੀ, ਐਸ ਤੋਂ ਪਿੱਛੇ ਤੁਹਾਡੀ ਸੱਸ ਨੂੰ ਵੀ ਲਹਿਰ ਵਾਜੇ ਆਂਦੀ ਸੀ, ਇਹ ਪਤਾ ਤੁਹਾਨੂੰ? ਵੱਜਦੀ ਕਾਹਦੀ ਸੀ? ਕਾਲਕਾਂ ਦੀ। ਕਿੱਥੋਂ ਆਈ ਇਹ ਨਹੀਂ ਪੁੱਛਿਆ। ਚੱਲੀ ਬਾਬਾ।
One two three four ਚੱਕ। ਉਹ ਕਿੱਥੋਂ ਆਈ ਕਾਲੀ ਕਾਲਕਾ? ਆ ਦਸ ਮਾਰਕ ਗਾਇਬ ਨਿਸ਼ਾਨਾ, ਕਿੱਥੋਂ ਆਈ ਕਾਲੀ ਕਾਲਕਾ? ਦਸ ਮਾਰਕ ਗਾਇਬ ਨਿਸ਼ਾਨਾ, ਕਿੱਥੋਂ ਆਈ ਮਾਈ ਕਾਲਕਾ ਓ ਆਇਆ।
ਕਿ ਮੈਂ ਤਾਂ ਤੁਹਾਨੂੰ ਕੋਈ ਪਤਾ ਹੋਵੇ, ਜਿਹੜੇ ਤੁਹਾਡੇ ਸੱਸ ਦੇ ਪੇਕੇ ਸੀ ਉਹਨਾਂ 'ਚ ਕੋਈ ਤਿੰਨ ਭਰਾ ਸੀਗੇ? ਠੀਕ ਹੈ ਜੀ। ਇਹ ਸੁਰਜੀਤ ਕੌਰ ਨਾਂ ਕਿਹਦਾ ਜੀ? ਹਾਂਜੀ ਹਾਂਜੀ, ਹੈ ਪਿੱਛੇ ਵੱਡਿਆਂ 'ਚ, ਤੁਹਾਡੇ ਵੱਡੇ ਪਰਿਵਾਰ 'ਚ। ਇਹ ਮਾਤਾ ਤੁਹਾਡਾ ਆਹ ਜੱਦੀ ਪਿੰਡ ਤਾਂ ਨਹੀਂ, ਪਿਛਲਾ ਪਿੰਡ ਕਿਹੜਾ? ਮਾਤਾ ਤੁਸੀਂ ਤਾਂ ਆਏ ਹੋ, ਚਲੋ ਤੁਹਾਡੇ ਜਿਹੜੇ ਵੱਡੇ ਸੀ ਉਹ ਕਿੱਥੋਂ ਆਏ ਸੀ, ਇੰਨੀ ਗੱਲ ਦੱਸ ਦਿਓ। ਹੈਂ, ਇੱਧਰ ਰਾਜਸਥਾਨ 'ਚ ਹੀ ਰਹਿੰਦੇ ਸੀ। ਦੂਜੀ ਗੱਲ ਦੱਸਿਓ, ਇੱਕ ਸਾਧ ਨੂੰ ਮੰਨਦੇ ਆ? ਠੀਕ ਹੈ ਜੀ। ਇਹ ਧੂਣਾ ਕਿਹਨੇ ਲਾਇਆ? ਜਿਹੜੇ ਤੁਹਾਡੇ ਪਰਿਵਾਰ 'ਚ ਸੇਵਾ ਕਰਦੇ ਆ, ਕੀ ਉਹਨਾਂ ਨੇ ਧੂਣਾ ਲਾਇਆ ਮਾਤਾ? ਹਾਂਜੀ, ਬਣਿਆ ਹੋਇਆ ਨਾ ਮਾਤਾ? ਚੱਲੀ ਬਾਬਾ।
ਹਾਂ ਜੀ ਆਉਂਦਾ।
ਆਈਆਂ ਦੁਬਾਰੇ ਸੰਗਤਾਂ ਦੇਖਦੀਆਂ ਜੀ, ਆਈਆਂ ਦੁਬਾਰੇ ਸੰਗਤਾਂ ਦੇਖਦੀਆਂ ਜੀ, ਮੁਦਰਾ ਤੇਰੇ ਜੋਗ ਦੀਆਂ ਬਾਬਾ ਅਮੁਦਰਾ ਵੇਖਦੀਆਂ ਜੀ, ਜਟਾਂ ਤੇਰੇ ਜੋਗ ਦੀਆਂ ਬਾਬਾ ਅਮੁਦਰਾ ਵੇਖਦੀਆਂ ਜੀ, ਜਟਾਂ ਤੇਰੇ ਜੋਗ ਦੀਆਂ ਬਾਬਾ ਅਮੁਦਰਾ ਵੇਖਦੀਆਂ ਜੀ।
ਇਹ ਮਾਤਾ ਗੱਲ ਦੱਸਿਓ, ਇਹ ਸ਼ੈਲ ਪੰਜੀਰੀ ਕੌਣ ਪਾਉਂਦਾ ਰਿਹਾ? ਤੁਸੀਂ ਪਾਉਣੇ ਹੋ? ਇੱਕ ਜਨਾਨੀ ਨੂੰ ਮੰਨਦੇ ਹੋ, ਕੀ ਲੱਗਦੀ ਹੈ ਤੁਹਾਡੀ ਸੱਸ ਨੂੰ? ਜਿਹੜੀ ਮਾਤਾ ਕਾਲਕਾ ਨੂੰ ਮੰਨਦੀ ਸੀ ਉਸੇ ਨੂੰ ਹੀ ਮੰਨਦੇ ਆ। ਠੀਕ ਹੈ। ਇਹ ਤੁਹਾਡੀ ਸੱਸ ਕਿਹਦੀ ਸ਼ੈਲ ਪੰਜੀਰੀ ਪਾਉਂਦੀ ਸੀ, ਇਹ ਨਹੀਂ ਪਤਾ ਤੁਹਾਨੂੰ। ਮਾਤਾ ਹੁਣ ਗੱਲ ਕੀ ਲੈ ਕੇ ਅੱਗੇ ਤੁਹਾਨੂੰ ਪਿੱਛੇ ਜਦੋਂ ਪਤਾ ਹੀ ਨਹੀਂ ਕੁਝ ਪੁੱਛਦੇ ਹੋ ਕਹਿੰਦੇ ਪਤਾ ਨਹੀਂ। ਨਹੀਂ ਮਾਤਾ ਉਹ ਗੱਲ ਨਹੀਂ, ਆਖਣਾ ਤੇ ਇੱਕ ਕਰਨਾ ਬਹੁਤ ਫਰਕ ਆ। ਜੇ ਗੱਲ ਆਊਗੀ ਤਾਂ ਫੇਰ ਹੀ ਉਹਦਾ ਰਾਹ ਨਿਕਲੂਗਾ। ਠੀਕ ਹੈ ਜੀ। ਹੁਣ ਮੇਰੇ ਵਰਗੇ ਤਾਂ ਬਹੁਤ ਕੁਝ ਕਹਿ ਜਾਂਦੇ ਆ ਮਾਤਾ, ਪਰ ਗੱਲ ਤਾਂ ਆਵੇ ਨਹੀਂ, ਗੱਲ ਤਾਂ ਪਤਾ ਲੱਗੇ ਕਿੱਥੋਂ ਤੁਰਦੀ ਆ। ਇੱਕ ਗੱਲ ਦੱਸਿਓ ਮਾਤਾ, ਕੋਟਲੇ ਵਾਲੇ ਪੀਰ ਦੀ ਸੁੱਖ ਬਕਾਇਆ ਕੀ ਪਈ ਆ? ਦੀਵਾਨ ਕਿਨੇ ਸੁੱਖਿਆ, ਇਹ ਗੱਲ ਦੱਸਿਓ ਜੀ। ਹਾਂਜੀ। ਮਾਤਾ ਉਹ ਸਹੀ ਵੀ ਹੋ ਗਏ ਸੀਗੇ? ਕਿੰਨੇ ਟਾਈਮ ਬਾਅਦ ਹੋ ਗਏ ਸੀ? ਕਿੰਨੇ ਟਾਈਮ ਬਾਅਦ? ਸਾਲ ਥੋੜਾ ਹੁੰਦਾ ਮਾਤਾ। ਬਾਬੇ ਨੇ ਮਾਤਾ ਨੂੰ ਤੁਸੀਂ ਜਿਵੇਂ ਆਖਿਆ ਉਹਨੇ ਇਹਨੂੰ ਰੱਖ ਲਿਆ, ਪਰ ਤੁਸੀਂ ਬਾਬੇ ਨੂੰ ਵੀ ਭੁੱਲ ਗਏ ਤੇ ਬਾਬਾ ਉਹਦੀ ਕੀ ਸਾਰ ਲਵੇ। ਹੁਣ ਮਾਤਾ ਮਾਤਾ ਪਤਾ ਕੀ ਗੱਲ ਆ, ਹੁਣ ਕੁਝ ਗੱਲਾਂ ਐ ਜਿਹੀਆਂ ਜਿਹੜੀਆਂ ਨਹੀਂ ਦੱਸੀਆਂ ਜਾਂਦੀਆਂ, ਲਾਈਵ ਚੱਲੀ ਜਾਂਦਾ, ਪਿੰਡ ਦਾ ਕੰਮ ਆ। ਇੱਕ ਉਧਰੋਂ ਹੁਣ ਤੁਹਾਡੇ ਗਾਂ ਗੱਦੀ ਦਾ ਆ ਗਿਆ। ਠੀਕ ਹੈ ਜੀ, ਚੱਲੀ ਬਾਬਾ।
One two three four. ਆ ਮੱਕ ਸੀ ਵਾਜਾ ਵੇ ਬਣਾਇਆ ਕੋਈ ਨੀ ਬੋਲਦਾ, ਆਹ ਦਿਲ ਵਾਲੀ ਕੁੰਡੀ ਦੱਸ ਕਾਸ ਤੋਂ ਨੀ ਖੋਲਦਾ। ਓ ਮਾਲਕ ਸੀ ਵਾਜਾ ਵੇ ਬਣਾਇਆ ਕੋਈ ਨੀ ਬੋਲਦਾ, ਉਹ ਦਿਲ ਵਾਲੀ ਕੁੰਡੀ ਦੱਸ ਵੇ ਕਾਸ ਤੋਂ ਨੀ ਖੋਲਦਾ। ਤੈਨੂੰ ਮਿੰਨਤਾਂ ਦੇ ਨਾਲ ਮਨਾਵਾਂ, ਆਉਂਦੀ ਤੇਰੀ ਯਾਦ ਬਾਬਲਾ, ਕੱਲਾ ਟੱਕਰ ਤੇ ਹਾਲ ਸੁਣਾਵਾ। ਆਉਂਦੀ ਤੇਰੀ ਯਾਦ ਬਾਬਲਾ, ਕੱਲਾ ਟੱਕਰ ਤੇ ਹਾਲ ਸੁਣਾਵਾ, ਆਉਂਦੀ ਤੇਰੀ ਯਾਦ ਬਾਬਲਾ।
ਮਾਤਾ ਇੱਕ ਤਾਂ ਗੱਲ ਦੱਸਿਓ, ਇਹ ਦਾਰੂ ਕੌਣ ਪੀਂਦਾ ਘਰ 'ਚ? ਹਾਂਜੀ। ਦੂਜੀ ਗੱਲ ਇਹ ਦੱਸਿਓ, ਇਹ ਤਿੰਨ ਕਮਰੇ ਕਿੱਥੇ ਆ? ਤੁਹਾਡੇ ਹੀ ਆ ਜੀ? ਹਾਂ, ਉਹ ਤਾਂ ਕੋਈ ਨਹੀਂ ਮਾਤਾ। ਇਹ ਗੱਲ ਦੱਸੋ, ਕੋਈ ਪੰਜ ਤੋਂ ਛੇ ਸਾਲ ਦੀ ਗੱਲ ਆ, ਉਦੋਂ ਪਹਿਲਾਂ ਹੀ ਹੋਵੇ, ਇਹ ਮਾਸ ਤੇ ਤਵੀਤ ਕਿਹਨੂੰ ਮਿਲੇ ਸੀ ਘਰ ਦੇ ਵਿੱਚੋਂ? ਉਹੀ ਤਾਂ ਗੱਲ ਆ ਮਾਤਾ, ਇਹ ਸਾਰੀਆਂ ਕਹਾਣੀਆਂ ਜਿੱਥੋਂ ਵਿਗੜਦੀਆਂ ਉੱਥੋਂ ਹੀ ਚੱਲਦੀਆਂ। ਠੀਕ ਹੈ ਜੀ। ਬੰਦਾ ਤੁਹਾਨੂੰ ਪਤਾ ਵੀ ਆ ਕੌਣ ਆ, ਉਹ ਮੈਂ ਨਹੀਂ ਮਾਤਾ ਕੁਛ ਆਂਦਾ। ਠੀਕ ਹੈ ਜੀ। ਇਹ ਮਾਤਾ ਸਾਰੀਆਂ ਕਹਾਣੀਆਂ ਉੱਥੋਂ ਛੁੱਟਦੀਆਂ ਛਿੜਦੀਆਂ, ਸੋਡੇ ਤੇ, ਤੁਹਾਡੀ ਨੂੰਹ ਤੇ, ਤੁਹਾਡੇ ਪਰਿਵਾਰ 'ਚ। ਇਹ ਉਸ ਤੋਂ ਬਾਅਦ ਹੀ ਜੱਬ ਪੈਣ ਲੱਗੇ ਆ। ਉਹ ਕੋਈ ਗੱਲ ਨਹੀਂ ਮਾਤਾ, ਬਹਿ ਕੇ ਦੱਸ ਦਿਆਂਗੇ। ਠੀਕ ਹੈ ਜੀ। ਜਿੰਨੀ ਗੱਲ ਦੱਸੀ ਕੋਈ ਚੰਗੀ ਲੱਗੀ ਮਾਤਾ? ਗਾਉਣ ਵਾਲੇ ਨੂੰ ਸੌ ਰੁਪਇਆ ਟੇਕ ਕੇ ਮੱਥਾ ਬਹਿ। ਚੱਲ ਕੋਈ ਨਹੀਂ ਮਾਤਾ, ਨਹੀਂ ਟੇਕ ਦੇ। ਨਹੀਂ ਕੋਈ ਨਹੀਂ ਮਾਤਾ। ਹਾਂਜੀ।
ਸਲਾਮ ਕਰਾ ਦੇ।
ਹਾਂ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮ ਸਾਜ਼ ਮੇਰੇ ਤੁਰਦੇ ਨੂੰ। ਉਹ ਗੱਦੀ ਉੱਤੇ ਆਇਆ ਬਾਬਾ ਧੰਨਵਾਦ ਹੈ ਤੇਰਾ, ਆਈਆਂ ਹੋਈਆਂ ਸੰਗਤਾਂ ਦਾ ਤੂੰ ਪਾਰ ਲਗਾ ਗਈ ਬੇੜਾ। ਗੱਦੀ ਉੱਤੇ ਆਇਆ ਬਾਬਾ ਧੰਨਵਾਦ ਹੈ ਤੇਰਾ, ਆਈਆਂ ਹੋਈਆਂ ਸੰਗਤਾਂ ਦਾ ਤੂੰ ਪਾਰ ਲਗਾਤਾ ਹੀ ਬੇੜਾ। ਤੂੰ ਮਾਰਾ ਗੈਬ ਨਿਸ਼ਾਨਾ ਸਾਧ ਮੇਰੇ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮ ਸਾਧ ਮੇਰੇ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮ ਸਾਧ ਮੇਰੇ ਤੁਰਦੇ ਨੂੰ ਤੁਰਦੇ ਨੂੰ ਤੁਰਦੇ ਨੂੰ ਕਰੋ ਸਲਾਮ ਸਾਧ ਮੇਰੇ ਤੁਰਦੇ ਨੂੰ। ਉਹ ਕਿੱਥੇ ਕਰਾਂ ਸਜਦਾ, ਕਿੱਥੇ ਕਰਾਂ ਸਜਦਾ ਦੀ ਅਕਲ ਹੈਰਾਨੇ, ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ, ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ, ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ। ਓ ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ, ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ। ਰੱਬ ਵੱਲ ਜਾਵਾਂ ਤੇ ਉਹ ਨਜ਼ਰੀ ਵੀ ਆਉਂਦਾ ਨਹੀਂ। ਕਿੱਥੇ ਕਰਾਂ ਸਜਦਾ, ਹਾਂ ਕਿੱਥੇ ਕਰਾਂ ਸਜਦਾ ਜੀ ਅਕਲ ਹੈਰਾਨ। ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਏ, ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਏ, ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ।
ਬੋਲੋ ਸਾਚੇ ਦਰਬਾਰ ਕੀ। ਤਾੜੀ ਮਾਰ ਦੋ ਭਾਈ ਫਕਰਾਂ ਫਕੀਰਾਂ ਦੇ ਨਾਂ ਤੇ ਬਈ ਸਾਰੀ ਸੰਗਤ।